ਗ੍ਰਹਿ ਮੰਤਰੀ ਜੀ ਨੇ ਅਨਾਉਂਸ ਕਰਤਾ ਕਿ ਅੱਜ ਤੋਂ ਚਾਰ ਅਗਸਤ ਤੋਂ ਬਾਅਦ ਤੁਹਾਨੂੰ ਤੁਹਾਨੂੰ ਚੌਵੀ ਘੰਟੇ ਪਾਣੀ ਮਿਲੇਗਾ, ਕਿਸੇ ਨੂੰ ਆਰਓ ਲਾਉਣ ਦੀ ਵੀ ਸ਼ਾਇਦ ਲੋੜ ਨਹੀਂ ਹੋਏਗੀ, ਟਰੀਟਡ ਵਾਟਰ ਆਏਗਾ। ਔਰ ਲੋਕ ਬੜੇ ਖੁਸ਼ ਸੀ ਕਿ ਸਾਨੂੰ ਬੜੀ ਅੱਛੀ ਸੁਗਾਤ ਮਿਲੀ ਹੈ। ਚੌਵੀ ਘੰਟੇ ਪਾਣੀ ਦਾ ਕੀ ਆਣਾ ਸੀਗਾ, ਜਿਹੜਾ ਦੋ ਘੰਟੇ ਸਵੇਰੇ ਤੇ ਦੋ ਘੰਟੇ ਸ਼ਾਮ ਨੂੰ ਆਉਂਦਾ ਸੀ, ਉਹ ਪਾਣੀ ਵੀ ਬਿਲਕੁਲ ਗੰਦਾ ਮਿੱਟੀ ਵਾਲਾ ਪਾਣੀ ਆਣਾ ਸ਼ੁਰੂ ਹੋ ਗਿਆ। ਇਹਨਾਂ 'ਚ ਰੱਜ ਕੇ ਗੰਦਾ ਪਾਣੀ ਆ ਰਿਹਾ, ਪੀਣ ਵਾਲਾ ਪਾਣੀ ਉਹ ਨਹੀਂ ਹੈ, ਮਿੱਟੀ ਦਾ ਤੇ ਗੰਦਾ ਪਾਣੀ ਆ ਰਿਹਾ, ਸਮੈਲ ਵੀ ਆ ਰਹੀ ਹੈ ਉਹਦੇ ਚੋਂ, ਜਿਸ ਤਰ੍ਹਾਂ ਹੋ ਸਕਦਾ ਸੀਵਰੇਜ ਦਾ ਪਾਣੀ ਵੀ ਕਿਤੇ ਮਿਕਸ ਹੋਇਆ ਹੋਵੇ।
ਜੀ, ਪਹਿਲਾਂ ਤਾਂ ਇਹ ਸੀ ਵੀ ਜਿ- ਜਿੱਥੇ ਵੀ ਕਿਤੇ ਪ- ਪ- ਪੈਪ ਪਾਉਂਦੇ ਸੀ, ਉੱਥੇ ਆਉਂਦਾ ਸੀ ਜੋੜ ਜਲ ਲਾਉਣ ਨਾਲ ਟੁੱਟ ਜੀ ਪੈਪ ਤਾਂ, ਨਹੀਂ ਤਾਂ ਉੱਦਾਂ ਕੋਈ ਪ੍ਰੋਬਲਮ ਨਹੀਂ ਸੀ ਆ ਰਹੀ। ਪਾਣੀ ਘੱਟ ਆ ਰਿਹਾ ਸੀ, ਇਹ ਸੀ ਵੀ ਕਿ ਡੇਢ ਦੋ ਘੰਟਾ ਆਉਂਦਾ ਸੀ, ਪਾਣੀ ਆ ਰਿਹਾ ਸੀ, ਸਾਫ਼ ਆ ਰਿਹਾ ਸੀ।
ਫਟਾਫਟ ਅਮਿਤ ਸ਼ਾਹ ਜੀ ਨੂੰ ਬੁਲਾ ਕੇ ਉਦਘਾਟਨ ਕਰਾਤਾ, ਜਦੋਂ ਕਿ ਇਹਨਾਂ ਇਨਫਰਾਸਟ੍ਰਕਚਰ ਤਿਆਰ ਨਹੀਂ ਹੈਗਾ। ਕਮਿਸ਼ਨਰ ਮੈਡਮ ਦੀ ਵਰਡਿੰਗ ਹੈਗੀ ਹੈ ਕਿ ਸਾਨੂੰ ਸਾਰੇ ਸਮੂਥ ਕਰਨ ਲਈ ਚਾਰ ਮਹੀਨੇ ਲੱਗਣਗੇ। ਅਗਰ ਚਾਰ ਮਹੀਨੇ ਲੱਗਣੇ ਸੀ ਤਾਂ ਫਿਰ ਇਹ ਉਦਘਾਟਨ ਪਹਿਲੇ ਕਿਉਂ ਕੀਤਾ? ਸਾਡਾ ਵਾਟਰ ਵਰਕਸ ਦੋ ਜਿਹੜਾ ਹੈਗਾ, ਉੱਥੇ ਜਾ ਕੇ ਤੁਸੀਂ ਜਾ ਕੇ ਫੋਟੋ ਦੇਖੋ, ਹਾਲਾਤ ਦੇਖੋ ਕਿ ਇੰਨੇ ਬਿਹਤਰ ਹੈਗੇ, ਅੰਦਰ ਮੋਟਰਾਂ ਲੱਗ ਰਹੀਆਂ, ਉਹਦਾ ਪਾਣੀ ਗੰਦਾ ਭਰਿਆ ਹੋਇਆ, ਉਹੀ ਪਾਣੀ ਸਾਨੂੰ ਸਪਲਾਈ ਹੁੰਦਾ।
ਸਾਨੂੰ ਖੁਸ਼ੀ ਸੀ ਵੀ ਸਾਡੇ ਗ੍ਰਹਿ ਮੰਤਰੀ ਸਾਡੇ ਮਨੀ ਮਾਜਰੇ ਸ਼ਹਿਰ 'ਚ ਆਏ ਆ, ਵੀ ਚਲੋ ਚੰਗੀ ਚੀਜ਼ ਦੇ ਕੇ ਜਾਣਗੇ, ਪਰ ਉਹ ਦੇ ਗਏ, ਪਰ ਅੱਗੇ ਪ੍ਰੋਜੈਕਟ ਅਧੂਰਾ ਸੀ, ਉਹਦਾ ਕੋਈ ਫਾਇਦਾ ਨਹੀਂ ਹੋਇਆ ਉਹਨਾਂ ਦਾ ਉਦਘਾਟਨ ਕਰਨ ਦਾ। ਪਬਲਿਕ ਨੂੰ ਲੋਲੀਪੌਪ ਦੇ ਗਏ ਬਸ।
बच्चों का ग्राउंड छीन के ये प्रोजेक्ट बनाया। चौबीस घंटे पानी देने के लिए बोला गया, पानी का उद्घाटन भी हो गया, पानी आया नहीं, जो आ रहा है वो गंदा आ रहा है।
ਤੇ ਮਨੀ ਮਾਜਰੇ ਦੇ ਵਿੱਚ ਕੱਲ ਦੇਸ਼ ਦੇ ਜਿਹੜੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ ਜੀ, ਉਹਨਾਂ ਨੇ ਪਾਇਲਟ ਪ੍ਰੋਜੈਕਟ ਦਾ ਜਿਹੜਾ ਹੈਗਾ ਉਦਘਾਟਨ ਕੀਤਾ ਸੀਗਾ। ਪਰ ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜੇ ਹੈਗੇ ਮਨੀ ਮਾਜਰੇ ਦੇ ਕੁਝ ਰੈਸੀਡੈਂਟ ਲੋਕ ਆ ਜਿਨ੍ਹਾਂ ਨੂੰ ਇਹ ਪਰੇਸ਼ਾਨੀ ਆ ਰਹੀ ਕਿ ਚੰ- ਮਨੀ ਮਾਜਰੇ ਦੇ ਵਿੱਚ ਹੈਗਾ ਜਿਹੜਾ ਗੰਦਾ ਪਾਣੀ ਆ ਰਿਹਾ, ਬਹੁਤ ਜ਼ਿਆਦਾ ਜਿਹੜੀ ਹੈਗੀ ਉਹਨਾਂ ਨੂੰ ਸਮੱਸਿਆ ਆ ਰਹੀ ਹੈਗੀ ਹੈ। ਕੱਲ ਸੋਸ਼ਲ ਮੀਡੀਆ ਤੇ ਵੀ ਜਿਹੜੀ ਹੈਗੀ ਆ ਵੀਡੀਓ ਜਿਹੜੀ ਵਾਇਰਲ ਹੋਈ ਸੀ ਕਿ ਅੱਜ ਇਸ ਵਕਤ ਮੇਰੇ ਨਾਲ ਚੰਡੀ ਅਹ, ਪੂਰਬ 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 ਮੇਅਰ ਜਿਹੜੇ ਨੇ ਸੁਰਿੰਦਰ ਸਿੰਘ ਜੀ ਮੇਰੇ ਨਾਲ ਹੈ। ਸਰ, ਕੀ ਕਹਿਣਾ ਚਾਹੋਗੇ ਜੀ?
ਚਾਰ ਅਗਸਤ ਦੋ ਹਜ਼ਾਰ ਚੌਵੀ ਨੂੰ ਸਾਡੇ ਮਾਨਯੋਗ ਕੇਂਦਰੀ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੇ ਮਨੀ ਮਾਜਰੇ ਦੇ ਵਿੱਚ ਸਮਾਰਟ ਸਿਟੀ ਪ੍ਰੋਜੈਕਟ ਦਾ ਇੱਕ ਪਾਇਲਟ ਪ੍ਰੋਜੈਕਟ ਮੰਨ ਕੇ ਉਦਘਾਟਨ ਕੀਤਾ ਸੀ ਕਿ ਮਨੀ ਮਾਜਰਾ ਦੇ ਲੋਕਾਂ ਨੂੰ ਚੌਵੀ ਘੰਟੇ ਪਾਣੀ ਮਿਲੇਗਾ। ਅੱਜ ਛੇ ਅਗਸਤ ਹੋ ਗਈ ਹੈ। ਅਸੀਂ ਕੱਲ ਵੀ ਇਹ ਗੱਲ ਕਹੀ ਸੀ ਔਰ ਪਰਸੋਂ ਵੀ ਅਸੀਂ ਇਹ ਸ਼ੰਕਾ ਜ਼ਾਹਰ ਕੀਤੀ ਸੀ ਕਿ ਚੌਵੀ ਘੰਟੇ ਪਾਣੀ ਪਾਣੀ ਦੀ ਅਵੇਲੇਬਿਲਟੀ ਦੇ ਮੁਤਾਬਕ ਸ਼ਾਇਦ ਨਾ ਹੀ ਮਿਲੇ, ਲੇਕਿਨ ਜੋ ਵਾਅਦੇ ਸੀ ਗ੍ਰਹਿ ਮੰਤਰੀ ਜੀ ਨੇ ਅਨਾਉਂਸ ਕਰਤਾ ਕਿ ਅੱਜ ਤੋਂ ਚਾਰ ਅਗਸਤ ਤੋਂ ਬਾਅਦ ਤੁਹਾਨੂੰ ਤੁਹਾਨੂੰ ਚੌਵੀ ਘੰਟੇ ਪਾਣੀ ਮਿਲੇਗਾ। ਕਿਸੇ ਨੂੰ ਆਰਓ ਲਾਉਣ ਦੀ ਵੀ ਸ਼ਾਇਦ ਲੋੜ ਨਹੀਂ ਹੋਏਗੀ, ਟ੍ਰੀਟਡ ਵਾਟਰ ਆਏਗਾ ਔਰ ਲੋਕ ਬੜੇ ਖੁਸ਼ ਸੀ ਕਿ ਸਾਨੂੰ ਬੜੀ ਅੱਛੀ ਸੁਗਾਤ ਮਿਲੀ ਹੈ। ਲੇਕਿਨ ਅੱਜ ਕੀ ਹੋਇਆ ਹੈ, ਅ, ਅੱਜ ਤੇ ਕੱਲ ਪਰਸੋਂ ਬਾਰਾਂ ਵਜੇ ਉਦਘਾਟਨ ਹੋਇਆ, ਚਾਰ ਤੋਂ ਲੈ ਕੇ ਚਾਰ ਅਗਸਤ ਤੋਂ ਲੈ ਕੇ ਅੱਜ ਛੇ ਅਗਸਤ ਤੱਕ, ਇਸ ਟਾਈਮ ਸਵਾ ਪੰਜ ਟਾਈਮ ਹੋ ਚੁੱਕਿਆ ਹੈ। ਹੁਣ ਤੱਕ ਚੌਵੀ ਘੰਟੇ ਪਾਣੀ ਦਾ ਕੀ ਆਣਾ ਸੀਗਾ, ਜਿਹੜਾ ਦੋ ਘੰਟੇ ਸਵੇਰੇ ਤੇ ਦੋ ਘੰਟੇ ਸ਼ਾਮ ਨੂੰ ਆਉਂਦਾ ਸੀ, ਉਹ ਪਾਣੀ ਵੀ ਬਿਲਕੁਲ ਗੰਦਾ ਮਿੱਟੀ ਵਾਲਾ ਪਾਣੀ ਆਣਾ ਸ਼ੁਰੂ ਹੋ ਗਿਆ। ਮੈਨੂੰ ਸਮਝ ਨਹੀਂ ਆਈ ਕਿ ਇਸ ਪ੍ਰੋਜੈਕਟ ਦਾ ਮਤਲਬ ਕੀ ਹੈ। ਚੌਵੀ ਘੰਟੇ ਪਾਣੀ ਦੇਣਾ ਮਤਲਬ ਹੈ ਜਾਂ ਲੋਕਾਂ ਨੂੰ ਗੰਦਾ ਪਾਣੀ, ਜਿਹੜਾ ਪਹਿਲਾਂ ਸਾਫ਼ ਪਾਣੀ ਮਿਲਿਆ ਸੀ, ਉਹ ਗੰਦਾ ਪਾਣੀ ਦੇਣਾ ਮਤਲਬ ਹੈ?
ਇਹ ਗੰਦਾ ਪਾਣੀ ਜਿਹੜਾ ਹੈਗਾ ਜੀ, ਉਦਘਾਟਨ ਤੋਂ ਬਾਅਦ ਆਉਣਾ ਸ਼ੁਰੂ ਹੋਇਆ, ਉਸ ਤੋਂ ਪਹਿਲਾਂ ਵੀ ਗੰਦਾ ਪਾਣੀ ਆਉਂਦਾ ਸੀਗਾ?
ਉਦਘਾਟਨ ਤੋਂ ਬਾਅਦ। ਮੈਂ ਏਰੀਆ ਦੱਸ ਦਿੰਦਾ, ਪਿੱਪਲੀ ਵਾਲਾ ਟਾਊਨ, ਬੈਂਕ ਕਲੋਨੀ, ਖਾਸ ਕਰਕੇ ਜਿਹੜੇ ਇਸ ਵਾਟਰ ਵਰਕਸ ਦੇ ਨੇੜੇ ਅ, ਅ, ਪਰਲੀ ਸਾਈਡ ਤੇ ਲੇਕ ਵਾਲੀ ਸਾਈਡ ਜਿਹੜੀ ਪੈਂਦੀ ਹੈ, ਜੇ ਉਧਰਲੇ ਏਰੀਆ ਦੀ ਗੱਲ ਕਰੀਏ, ਸੁਭਾਸ਼ ਨਗਰ ਦਾ ਏਰੀਆ ਹੈ, ਪਿੱਪਲੀ ਵਾਲਾ ਟਾਊਨ ਦਾ ਏਰੀਆ, ਬੈਂਕ ਕਲੋਨੀ ਦਾ ਏਰੀਆ, ਇਹਨਾਂ ਸ਼ਾਂਤੀ ਨਗਰ ਦਾ ਏਰੀਆ, ਬਿਲਕੁਲ ਜੁੜਵੇਂ ਏਰੀਆ ਜਿਹੜੇ, ਇਹਨਾਂ 'ਚ ਰੱਜ ਕੇ ਗੰਦਾ ਪਾਣੀ ਆ ਰਿਹਾ। ਪੀਣ ਵਾਲਾ ਪਾਣੀ ਉਹ ਨਹੀਂ ਹੈ, ਮਿੱਟੀ ਦਾ ਤੇ ਗੰਦਾ ਪਾਣੀ ਆ ਰਿਹਾ, ਸਮੈਲ ਵੀ ਆ ਰਹੀ ਹੈ ਉਹਦੇ ਚੋਂ, ਜਿਸ ਤਰ੍ਹਾਂ ਹੋ ਸਕਦਾ ਸੀਵਰੇਜ ਦਾ ਪਾਣੀ ਵੀ ਕਿਤੇ ਮਿਕਸ ਹੋਇਆ ਹੋਵੇ। ਇਹ ਹਾਲ ਹੋਇਆ।
ਤੇ ਤੁਸੀਂ ਅੱਜ ਪ੍ਰਦਰਸ਼ਨ ਕਰ ਰਹੇ ਹੋ ਤੇ ਇਸ ਨੂੰ ਲੈ ਕੇ ਤੁਸੀਂ ਕਿਸੇ ਨੂੰ ਪੱਤਰ ਜਾਂ ਕਿਸੇ ਨੂੰ ਅਧਿਕਾਰੀ ਨੂੰ ਤੁਸੀਂ ਮਿਲੇ ਹੋ?
ਅਸੀਂ ਪ੍ਰਦਰਸ਼ਨ ਨਹੀਂ ਕਰ ਰਹੇ ਐਕਚੁਅਲੀ। ਅਸੀਂ ਚੰਡੀਗੜ੍ਹ ਦੇ ਅਫਸਰਾਂ ਦੇ ਵਿੱਚ ਨੋਟਿਸ 'ਚ, ਸਾਡੇ ਗਵਰਨਰ ਸਾਹਿਬ ਜਿਹੜੇ ਮਾਨਯੋਗ ਗਵਰਨਰ ਸਾਹਿਬ, ਜਿਨ੍ਹਾਂ ਨੇ ਹੁਣੇ-ਹੁਣੇ ਬਤੌਰ ਗਵਰਨਰ ਪੰਜਾਬ ਤੇ ਐਡਮਿਨਿਸਟ੍ਰੇਟਰ ਚੰਡੀਗੜ੍ਹ ਚਾਰਜ ਲਿਆ ਹੈ, ਅਸੀਂ ਉਹਨਾਂ ਦੇ ਨੋਟਿਸ 'ਚ ਇਹ ਗੱਲ ਲੈਣਾ ਚਾਹੁੰਦੇ ਹਾਂ ਕਿ ਅਫਸਰਾਂ ਨੇ ਕਿਸ ਤਰ੍ਹਾਂ ਗੁੰਮਰਾਹ ਕੀਤਾ ਇਸ ਪ੍ਰੋਜੈਕਟ ਦੇ ਬਾਰੇ ਕਿ ਅਸੀਂ ਚੌਵੀ ਘੰਟੇ ਪਾਣੀ ਦੇਵਾਂਗੇ। ਪਾਣੀ ਤਾਂ ਪਹਿਲਾਂ ਵੀ ਸਪਲਾਈ ਠੀਕ ਨਹੀਂ ਰਹੀ, ਪਹਿਲੀ ਵੀ ਸਪਲਾਈ ਵੀ ਗੰਦੀ ਹੋ ਗਈ ਹੈ, ਇਹ ਚੌਵੀ ਘੰਟੇ ਪਾਣੀ ਕਿੱਥੋਂ ਆਏਗਾ? ਇਸ ਚੀਜ਼ ਦੀ ਮੈਨੂੰ ਬੜੀ ਹੈਰਾਨੀ ਹੈ। ਅੱਜ ਸਾਰਾ ਮਨੀਮਾਜਰਾ ਦੁਖੀ ਹੈ, ਸਾਰੇ ਨਿਵਾਸੀ ਦੁਖੀ ਹੈ ਕਿ ਸਰਕਾਰ ਦੇ ਫੰਡਸ ਜਿਹੜੇ ਲੋਕਾਂ ਦੇ ਕਰਜ਼ੇ, ਲੋਕਾਂ ਦੇ ਟੈਕਸ ਤੋਂ ਆਉਂਦੇ ਆ, ਉਹ ਫੰਡਸ ਤਾਂ ਖਰਚ ਹੋ ਗਏ ਕਰੋੜਾਂ ਦੇ ਹਿਸਾਬ ਨਾਲ, ਲੇਕਿਨ ਪਾਣੀ ਉਹਨਾਂ ਨੂੰ ਨਹੀਂ ਮਿਲਿਆ। ਮੇਰੀ ਇੱਕ ਸੁਜੈਸ਼ਨ ਹੈ, ਮੇਰੀ ਇੱਕ ਬੇਨਤੀ ਹੈ ਸਾਡੇ ਹੋਮ ਮਿਨਿਸਟਰ ਸਾਹਿਬ ਨੂੰ ਔਰ ਸਾਡੇ ਗਵਰਨਰ ਸਾਹਿਬ ਮਾਨਯੋਗ ਗੁਲਾਬ ਚੰਦ ਕਟਾਰੀਆ ਜੀ ਨੂੰ, ਜਿਹੜਾ ਨੇ ਹੁਣੇ ਚਾਰਜ ਲਿਆ ਪੰ- ਗਵਰਨਰ ਪੰਜਾਬ ਤੇ ਐਜ਼ ਐਡਮਿਨਿਸਟ੍ਰੇਟਰ ਯੂਟੀ ਚੰਡੀਗੜ੍ਹ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਜੋ ਅੱਜ ਪਾਣੀ ਦੀ ਪੋਜੀਸ਼ਨ ਹੈ, ਕਿਉਂਕਿ ਮੈਂ ਮੇਅਰ ਰਿਹਾ, ਮੈਨੂੰ ਸਾਰੇ ਅੰਦਰ ਦੇ ਹਾਲਾਤ ਕਾਰਪੋਰੇਸ਼ਨ ਦੇ ਸਾਰੇ ਪਤਾ ਹੈ। ਜੇ ਤੁਸੀਂ ਚਾਹੁੰਦੇ ਹੋ ਵਾਕਈ ਇਹ ਪਾਇਲਟ ਪ੍ਰੋਜੈਕਟ ਜਿਹੜਾ ਚੌਵੀ ਘੰਟੇ ਪਾਣੀ ਦੇਣ ਦਾ ਕਾਮਯਾਬ ਹੋਵੇ, ਸਾਰੇ ਚੰਡੀਗੜ੍ਹ ਨੂੰ ਤੁਸੀਂ ਕਿਹਾ ਕਿ ਅਸੀਂ ਪਾਣੀ ਦੇਵਾਂਗੇ, ਇਹ ਤਾਂ ਹੀ ਕਾਮਯਾਬ ਹੋ ਸਕਦਾ ਹੈ ਜੇ ਨਵੇਂ ਟਿਊਬਵੈੱਲ ਲੱਗਣ। ਜਿੰਨੇ ਟਿਊਬਵੈੱਲ ਸਾਡੇ ਐਗਜ਼ਿਸਟਿੰਗ ਟਿਊਬਵੈੱਲ ਸੀ, ਉਹਨਾਂ ਚੋਂ ਮੋਰ ਦੈਨ ਤੀਹ ਪਰਸੈਂਟ ਟਿਊਬਵੈੱਲ ਡਰਾਈ ਹੋ ਚੁੱਕੇ ਹੈ, ਪਾਣੀ ਨਹੀਂ ਹੈ। ਜਿਹੜੇ ਟਿਊਬਵੈੱਲ ਚੱਲ ਵੀ ਰਹੇ ਹੈ, ਉਹਨਾਂ ਦਾ ਡਿਸਚਾਰਜ ਕਿਸੇ ਦਾ ਸੱਠ ਪਰਸੈਂਟ ਹੈ, ਕਿਸੇ ਦਾ ਸੱਤਰ ਪਰਸੈਂਟ ਹੈ, ਕਿਸੇ ਦਾ ਚਾਲੀ ਪਰਸੈਂਟ ਹੈ।
ਇੱਕ ਤਾਂ ਟਿਊਬਵੈੱਲ ਲੱਗਣੇ ਚਾਹੀਦੇ ਨਵੇਂ, ਤਾਂ ਪਾਣੀ ਵਧੇਗਾ। ਦੂਜਾ, ਜਿਸ ਤਰ੍ਹਾਂ ਕਾਂਗਰਸ ਸਰਕਾਰ ਦੇ ਟਾਈਮ ਅਸੀਂ ਛੇ ਫੇਜ਼ ਕਜੌਲੀ ਵਾਟਰ ਵਰਕਸ ਤੋਂ ਅਸੀਂ ਲਿਆਂਦੇ ਸੀਗੇ ਚੰਡੀਗੜ੍ਹ ਦੇ ਵਿੱਚ, ਇੱਕ ਪਾਈਪ ਦੇ ਵਿੱਚ ਚਾਲੀ ਐਮਜੀਡੀ ਪਾਣੀ ਆਉਂਦਾ ਹੈ। ਮੇਰੀ ਬੇਨਤੀ ਹੈ ਕਿ ਚਾਰ ਫੇਜ਼ ਘੱਟੋ ਘੱਟ ਹੋਰ, ਇੱਕ ਤੋਂ ਲੈ ਕੇ ਛੇ ਫੇਜ਼ ਅਸੀਂ ਲੈ ਆਂਦੇ, ਚੰਡੀਗੜ੍ਹ ਚ ਆ ਗਏ, ਪਾਣੀ ਚੱਲ ਰਿਹਾ ਹੈ, ਫਿਰ ਵੀ ਪਾਣੀ ਪੂਰਾ ਨਹੀਂ ਹੋ ਰਿਹਾ। ਘੱਟੋ ਘੱਟ ਚਾਰ ਫੇਜ਼ ਚਾਲੀ ਐਮਜੀ ਦੀ ਪਾਈਪ ਪਾ ਕੇ ਚਾਲੀ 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 ਐਮਜੀ ਇੱਕ ਪਾਈਪ 'ਚ, ਚਾਰ ਪਾਈਪਾਂ ਇਦਾਂ ਦੀ ਆਣ, ਯਾਨੀ ਕਿ ਇੱਕ ਸੌ ਸੱਠ ਐਮਜੀ ਦੀ ਪਾਣੀ ਉੱਥੋਂ ਹੋਰ ਆਵੇ, ਜਿਹਦੇ ਚੋਂ ਚੰਡੀਗੜ੍ਹ ਨੂੰ ਇੱਕ ਪਾਈਪ ਚੋਂ ਉਨੱਤੀ ਐਮਜੀਡੀ ਮਿਲੇਗਾ, ਪੰਜਾਬ ਨੂੰ ਪੰਜ ਐਮਜੀਡੀ ਮਿਲੇਗਾ। ਜੋ ਪਹਿਲਾ ਸਮਝੌਤਾ ਸਾਡਾ ਟ੍ਰੀ ਪਾਰਟੀ ਐਗਰੀਮੈਂਟ ਹੈ, ਗਵਰਨਮੈਂਟ ਆਫ ਇੰਡੀਆ ਤੋਂ ਹੋਇਆ ਹੋਇਆ ਹਰਿਆਣਾ ਪੰਜਾਬ ਦੇ ਨਾਲ। ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਸੈਂਟਰ ਗਵਰਨਮੈਂਟ ਰਿਪਰੈਜ਼ੈਂਟ ਕਰਦੀ ਹੈ, ਕੰਟੋਨਮੈਂਟ ਨੂੰ ਸੈਂਟਰ ਗਵਰਨਮੈਂਟ ਰਿਪਰੈਜ਼ੈਂਟ ਕਰਦੀ ਹੈ। ਇਹ ਟ੍ਰੀ ਪਾਰਟੀ ਐਗਰੀਮੈਂਟ ਦੁਬਾਰਾ ਰਿਵਿਊ ਹੋਵੇ, ਘੱਟੋ ਘੱਟ ਚਾਰ ਫੇਜ਼ ਪਾਣੀ ਦੇ ਹੋਰ ਮੋਰਿੰਡਾ ਤੋਂ, ਕਜੌਲੀ ਵਾਟਰ ਵਰਕਸ ਤੋਂ ਹੋਰ ਆਉਣ। ਉਸ ਦੇ ਵਿੱਚ ਉਹ ਡਿਸਟ੍ਰੀਬਿਊਸ਼ਨ ਜਿਸ ਤਰ੍ਹਾਂ ਪਹਿਲੇ ਹੈ, ਉਨੱਤੀ ਐਮਜੀਡੀ ਪਾਣੀ ਚਾਰ ਪਾਈਪਾਂ ਦਾ ਕੱਲਾ ਕੱਲਾ, ਯਾਨੀ ਕਿ ਉਨੱਤੀ ਇੰਟੂ ਚਾਰ ਇੰਨਾ ਐਮਜੀਡੀ ਪਾਣੀ ਹੋਰ ਆ ਜਾਏਗਾ, ਤਾਂ ਤੁਸੀਂ ਚੌਵੀ ਘੰਟੇ ਪਾਣੀ ਦੇ ਸਕਦੇ ਹੋ। ਅਦਰਵਾਈਜ਼ ਬਿਲਕੁਲ ਸੰਭਾਵਨਾ ਨਹੀਂ ਹੈ। ਜਿਸ ਤਰ੍ਹਾਂ ਮਰਜ਼ੀ ਜਿੰਨੇ ਮਰਜ਼ੀ ਪਾਈਪਾਂ ਪਾ ਲਓ, ਜਿੰਨੇ ਮਰਜ਼ੀ ਕਰੋੜਾਂ ਰੁਪਈਆ ਖਰਚ ਕਰ ਲਓ। ਪੰਜ ਸੌ ਇਕਾਨਵੇਂ ਕਰੋੜ ਰੁਪਈਆ ਸਮਾਰਟ ਸਿਟੀ ਦਾ ਬਜਟ ਆ ਗਿਆ, ਲੇਕਿਨ ਉਸ ਨੂੰ ਸੁਚਾਰੂ ਢੰਗ ਦੇ ਨਾਲ, ਠੀਕ ਢੰਗ ਦੇ ਨਾਲ, ਲੋਕਾਂ ਨੂੰ ਵਾਕਈ ਸਹੂਲਤ ਮਿਲੇ, ਉਸ ਤਰੀਕੇ ਦੇ ਨਾਲ ਖਰਚਣਾ ਚਾਹੀਦਾ।
ਸਮਾਰਟ ਸਿਟੀ ਪ੍ਰੋਜੈਕਟ ਤਹਿਤ ਹਲੇ ਕੋਈ ਇਦਾਂ ਦੀ ਪਲਾਨਿੰਗ ਨਹੀਂ ਹੈ ਜਾਂ ਇਹਨਾਂ ਨੇ ਹੋਮ ਮਿਨਿਸਟਰ ਤੋਂ ਕੋਈ ਮੰਗੀ ਜਾਂ ਵੀ ਸਾਨੂੰ ਕੰਜ਼ਿਊਮਰ
ਅੱਜ ਅੱਜ ਦੇ ਲੈਵਲ ਤੇ ਕੋਈ ਪਲੈਨਿੰਗ ਨਹੀਂ ਹੈ। ਮੈਨੂੰ ਸਭ ਤੋਂ ਬੜਾ ਦੁੱਖ ਇਹੀ ਹੈ ਕਿ ਜਿਸ ਤਰ੍ਹਾਂ ਕਾਂਗਰਸ ਨੇ ਐਫਰਟਸ ਕੀਤੇ ਸੀ, ਛੇ ਪਾਈਪਾਂ ਅਸੀਂ ਲੈ ਕੇ ਆਏ, ਦੋ ਸੌ ਚਾਲੀ ਐਮਜੀਡੀ ਪਾਣੀ ਲੈ ਕੇ ਆਏ ਨਹਿਰ ਤੋਂ। ਦਸ ਸਾਲ ਮੈਂਬਰ ਪਾਰਲੀਮੈਂਟ ਬੀਜੇਪੀ ਦੀ ਰਹੀ, ਉਹਨਾਂ ਨੇ ਕਿਉਂ ਨਹੀਂ ਦਸ ਸਾਲ 'ਚ ਸੋਚਿਆ ਕਿ ਪਾਣੀ ਘਟਣਾ ਹੈ, ਆਬਾਦੀ ਵੱਧਦੀ ਜਾ ਰਹੀ ਹੈ? ਕਿਉਂ ਨਹੀਂ ਅਸੀਂ ਪਾਣੀ ਉੱਥੋਂ ਹੋਰ ਮੰਗਿਆ? ਅੱਜ ਤੱਕ ਕੋਈ ਐਫਰਟਸ ਨਹੀਂ ਕੀਤੇ।
ਹੁਣ ਵੀ ਹੋਮ ਮਿਨਿਸਟਰ ਹੁਣ ਵੀ ਹੋਮ ਮਿਨਿਸਟਰ ਆਇਆ, ਉਹ
ਇੱਕ ਇੰਸ਼ੋਰੈਂਸ ਮੈਂ ਦਿੰਦਾ, ਮੇਰੀ ਬੇਨਤੀ ਹੈ ਹੋਮ ਮਿਨਿਸਟਰ ਸਾਹਿਬ ਨੂੰ ਕਿ ਇਸ ਪਾਸੇ ਐਕਸ਼ਨ ਕੀਤਾ ਜਾਵੇ, ਮਾਨਯੋਗ ਗਵਰਨਰ ਸਾਹਿਬ ਨੂੰ, ਤੇ ਸਾਡੇ ਜਿਹੜੇ ਚੰਡੀਗੜ੍ਹ ਦੇ ਸਲਾਹਕਾਰ ਐਡਵਾਈਜ਼ਰ ਆਏ ਨੇ, ਉਹ ਵੀ ਅਜੇ ਥੋੜੇ ਦਿਨ ਪਹਿਲਾਂ ਉਹਨਾਂ ਨੇ ਚਾਰਜ ਲਿਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਸ ਪਾਸੇ ਵਧੋ, ਘੱਟੋ ਘੱਟ ਚਾਰ ਫੇਜ਼ ਕਜੌਲੀ ਵਾਟਰ ਵਰਕਸ ਤੋਂ ਚਾਲੀ ਚਾਲੀ ਐਮਜੀਡੀ ਚਾਰ ਪਾਈਪਾਂ ਹੋਰ ਲੈ ਕੇ ਆਓ, ਤਾਂ ਇਹ ਪਾਣੀ ਪੂਰਾ ਹੋਏਗਾ। ਅਦਰਵਾਈਜ਼ ਇਹ ਚੌਵੀ ਘੰਟੇ ਪਾਣੀ ਬਿਲਕੁਲ ਨਹੀਂ ਹੋ ਸਕਦਾ, ਪ੍ਰੋਜੈਕਟ ਫੇਲ ਹੋ ਜਾਏਗਾ।
ਤੇ ਮੇਰੇ ਨਾਲ ਕੁਝ ਹੋਰ ਵੀ ਜਿਹੜੇ ਹੈਗੇ ਆ ਇੱਥੇ ਆਲ ਮਨੀਮਾਜਰਾ ਵੈਲਫੇਅਰ ਐਸੋਸੀਏਸ਼ਨ ਦੇ ਸੰਸਥਾ ਦੇ ਐਸਐਸ ਪਰਵਾਨਾ ਜੀ ਮੇਰੇ ਨਾਲ ਮੌਜੂਦ ਹੈ। ਸਰ, ਕੀ ਕਹਿਣਾ ਚਾਹੋਗੇ ਜੀ?
ਮੈਂ ਇਹੀ ਗੱਲ ਕਹਿਣਾ ਚਾਹੂੰਗਾ ਕਿ ਜੋ ਮਾਨਯੋਗ ਗ੍ਰਹਿ ਮੰਤਰੀ ਨੇ ਉਦਘਾਟਨ ਕੀਤਾ, ਉਹਨਾਂ ਨੇ ਇਹੀ ਗੱਲ ਕਹੀ ਸੀ ਵੀ ਹੁਣ ਆਰ ਓ ਲਵਾਉਣੇ ਦੀ ਜ਼ਰੂਰਤ ਨਹੀਂ ਹੈ, ਪਾਣੀ ਸਾਫ਼ ਆਏਗਾ। ਪਰ ਜਿੱਥੇ ਉਸ ਜਗ੍ਹਾ ਤੇ ਐਸਾ ਪਾਣੀ ਵੇਖਣ ਨੂੰ ਮਿਲਿਆ ਹੈ, ਉਹਨਾਂ ਨੇ ਕੰਪਲੇਂਟ ਵੀ ਕੀਤੀ ਆ ਕਿ ਪਾਣੀ ਗੰਦਾ ਆ ਰਿਹਾ।
ਐਸਡੀਓ ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਨੇ ਗੱਲ ਇਹ ਕਹਿਤੀ ਵੀ ਪਾਣੀ ਇਹ ਹਜੇ ਪਾਈਪਾਂ ਦੇ ਵਿੱਚ ਛੱਡਿਆ, ਇਸ ਲਈ ਗੰਦਾ ਹੋ ਰਿਹਾ, ਸਾਫ਼ ਹੋ ਜਾਏਗਾ, ਇਹਦੀ ਪ੍ਰੋਬਲਮ ਦੂਰ ਹੋ ਜਾਏਗੀ। ਮੈਂ ਇਹੀ ਕਹਿਣਾ ਚਾਹੁੰਦਾ ਵਾਂ ਵੀ ਪਾਣੀ ਨੂੰ ਧਿਆਨ ਰੱਖਿਆ ਜਾਵੇ ਤੇ ਪ੍ਰੋਬਲਮ ਲੋਕਾਂ ਦੀ ਹੱਲ ਕੀਤੀ ਜਾਵੇ।
ਇਹ ਇਸ ਤੋਂ ਪਹਿਲਾਂ ਵੀ ਜੀ ਪ੍ਰੋਬਲਮ ਆਉਂਦੀ ਸੀਗੀ ਮਨੀ ਮਾਜਰੇ ਦੇ ਵਿੱਚ? ਕਿਉਂਕਿ ਇਹ ਤਾਂ ਉਦਘਾਟਨ ਤੋਂ ਬਾਅਦ ਤੁਸੀਂ ਕਹਿ ਰਹੇ ਹੋ ਕਿ ਪ੍ਰੋਬਲਮ ਆ ਰਹੀ ਹੈ।
ਨਹੀਂ ਨਹੀਂ, ਪਹਿਲਾਂ ਨਹੀਂ ਸੀ ਜੀ, ਪਹਿਲਾਂ ਤਾਂ ਇਹ ਸੀ ਵੀ ਜਿ- ਜਿੱਥੇ ਵੀ ਕਿਤੇ ਪ- ਪ- ਪੈਪ ਪਾਉਂਦੇ ਸੀ, ਉੱਥੇ ਆਉਂਦਾ ਸੀ, ਜੋੜ ਜਾੜ ਲਾਉਣ ਨਾਲ ਟੁੱਟਦੀ ਪੈਪ ਤਾਂ, ਨਹੀਂ ਤਾਂ ਉੱਦਾਂ ਕੋਈ ਪ੍ਰੋਬਲਮ ਨਹੀਂ ਸੀ ਆ ਰਹੀ। ਪਾਣੀ ਘੱਟ ਆ ਰਿਹਾ ਸੀ, ਇਹ ਸੀ ਵੀ ਕਿ ਡੇਢ ਦੋ ਘੰਟਾ ਆਉਂਦਾ ਸੀ, ਪਾਣੀ ਆ ਰਿਹਾ ਸੀ, ਸਾਫ਼ ਆ ਰਿਹਾ ਸੀ।
ਤੇ ਮੈਂ ਕੁਝ ਹੋਰ ਵੀ ਮੇਰੇ ਨਾਲ ਲੋਕ ਮੌਜੂਦ ਹੈ, ਮਾਡਲ ਕੰਪਲੈਕਸ ਕੰਪਲੈਕਸ ਜਿਹੜੇ ਰੈਜ਼ੀਡੈਂਟ ਨੇ ਮੇਰੇ ਨਾਲ ਮੌਜੂਦ ਹੈਗੇ ਆ। ਸਰ, ਕੀ ਕਹਿਣਾ ਚਾਹੋਗੇ ਜੀ?
ਸਰ, ਮੈਂ G S Brar, President R W A Cat two Modern Housing Complex, Manimajra. Sir, ਇਹ ਜੋ ਇਹਨਾਂ ਨੇ ਉਦਘਾਟਨ ਕੀਤਾ ਹੈ ਚਾਰ ਅਗਸਤ ਨੂੰ, ਇਸ ਮਾਮਲੇ ਵਿੱਚ ਬਹੁਤ ਜ਼ਿਆਦਾ ਜਲਦਬਾਜ਼ੀ ਕੀਤੀ ਹੈ ਇਹਨਾਂ ਨੇ, ਕਿਉਂਕਿ ਮੈਂ ਆਲਰੇਡੀ ਚੀਫ ਇੰਜੀਨੀਅਰ ਸਾਹਿਬ ਨੂੰ ਦੋ ਦੋ ਮਿਲ ਚੁੱਕੇ ਹਾਂ, ਉਹਨਾਂ ਗੱਲਬਾਤ ਕੀਤੀ ਹੈ। ਮੈਂ ਉਹਨੂੰ ਕਿਹਾ ਸੀਗਾ ਜੀ ਮੈਂ ਤੁਹਾਡਾ ਇਹ ਜਿਹੜਾ ਤਿੰਨ ਡੈਡਲਾਈਨ ਆਲਰੇਡੀ ਐਕਸਪਾਇਰ ਹੋ ਚੁੱਕੀਆਂ ਸੀਗੀਆਂ, ਤੇ ਚੌਥੀ ਡੈਡਲਾਈਨ ਤੇ ਵੀ ਇਹਨਾਂ ਨੇ ਹੁਣ ਫਟਾਫਟ ਅਮਿਤ ਸ਼ਾਹ ਜੀ ਨੂੰ ਬੁਲਾ ਕੇ ਉਦਘਾਟਨ ਕਰਾਤਾ, ਜਦੋਂ ਕਿ ਇਹਨਾਂ ਇਨਫਰਾਸਟ੍ਰਕਚਰ ਤਿਆਰ ਨਹੀਂ ਹੈਗਾ। ਕਮਿਸ਼ਨਰ ਮੈਡਮ ਦੀ ਵਰਡਿੰਗ ਹੈਗੀ ਹੈ ਕਿ ਸਾਨੂੰ ਸਾਰੇ ਸਮੂਥ ਕਰਨ ਲਈ ਚਾਰ ਮਹੀਨੇ ਲੱਗਣਗੇ। ਅਗਰ ਚਾਰ ਮਹੀਨੇ ਲੱਗਣੇ ਸੀ ਤਾਂ ਫਿਰ ਇਹ ਉਦਘਾਟਨ ਪਹਿਲੇ ਕਿਉਂ ਕੀਤਾ? ਅੱਜ ਤੋਂ ਚਾਰ ਮਹੀਨੇ ਬਾਅਦ ਵੀ ਕੀਤਾ ਜਾ ਸਕਦਾ ਸੀਗਾ, ਤੇ ਲੋਕਾਂ ਨੂੰ ਸਮੂਥ ਪਾਣੀ ਦੇ ਕੇ ਆਉਂਦੇ ਅਮਿਤ ਸ਼ਾਹ ਜੀ ਆ- ਆਉਂਦੇ, ਆਪਣਾ ਸੁੱਚ ਦਬਾਉਂਦੇ ਤੇ ਲੋਕਾਂ ਨੂੰ ਪਾਣੀ ਦਿੰਦੇ। ਲੇਕਿਨ ਅੱਜ ਇਹ ਹਾਲਤ ਹੈ ਕਿ ਉਹ ਜ਼ਬਾਨੀ ਲੋਕਾਂ ਨਾਲ ਵਾਅਦੇ ਕਰਕੇ ਚਲੇ ਗਏ, ਲੇਕਿਨ ਉਹ ਖੋਖਲੇ ਵਾਅਦੇ ਹੈ ਕਿ ਕੋਈ ਵਾਅਦਾ ਹੀ ਪੂਰਾ ਨਹੀਂ ਹੈ। ਕਿਸੇ ਟੂਟੀ ਖੋਲੋ, ਕਿਤੇ ਪਾਣੀ ਨਹੀਂ ਹੋਏਗਾ। ਸਾਡੇ ਮਾਡਲ ਕੰਪਲੈਕਸ ਦਾ ਇਹ ਹਾਲ ਹੈ, ਇੰਨਾ ਲੋ ਪ੍ਰੈਸ਼ਰ ਹੈ ਵੀ ਇੱਕ ਟੂਟੀ ਖੋਲੋ, ਦੂਜੀ ਟੂਟੀ ਪਾਣੀ ਨਹੀਂ ਆਉਂਦਾ। ਅਗਰ ਤੁਹਾਡੇ ਘਰ ਚਾਰ ਗੈਸਟ ਆ ਗਏ, ਤੇ ਚਾਰ ਗੈਸਟ ਜਿਹੜੇ ਹੈਗੇ, ਐਟ ਏ ਟਾਈਮ ਦੋ ਗੈਸਟ ਵੀ ਨਹਾ ਨਹੀਂ ਸਕਦੇ। ਇੱਕ ਗੈਸਟ ਨਹਾਏਗਾ, ਦੂਜੇ 'ਚ ਪਾਣੀ ਨਹੀਂ ਆਏਗਾ। ਇਹ ਇਹ ਪ੍ਰੋਬਲਮ ਹੈਗੀ ਲੋ ਪ੍ਰੈਸ਼ਰ ਦੀ, ਬਹੁਤ ਦੇਰ ਤੋਂ ਕਹਿ ਰਹੇ ਹਾਂ। ਸਾਡੀ ਪ੍ਰੋਬਲਮ ਦਾ ਮੇਨ ਕਾਰਨ ਇਹ ਹੈ ਕਿ ਸਾਡੇ ਫੁੱਟ ਜਿਹੜੇ ਆ ਪਹਿਲੋਂ ਪੰਦਰਾਂ ਐਮਐਮ ਸੀ, ਇਹਨਾਂ ਨੇ ਘੱਟ ਕਰਾ ਕੇ ਪਾਈਪਾਂ ਛੋਟੀਆਂ ਕਰਕੇ ਫੁੱਟ ਸਾਡੇ ਜਿਹੜੇ ਅੱਠ ਐਮਐਮ ਕਰ ਦਿੱਤੇ ਆ। ਜਿੰਨਾ ਮਰਜ਼ੀ ਪ੍ਰੈਸ਼ਰ ਛੱਡ ਲੈਣ, ਲੇਕਿਨ ਫਿਰ ਵੀ ਪਾਣੀ ਜਿਹੜਾ ਹੈਗਾ ਸਾਡੇ ਘਰਾਂ ਦੇ ਵਿੱਚ ਪਾਣੀ ਜਿਹੜਾ ਪ੍ਰੈਸ਼ਰ ਨਹੀਂ ਆਏਗਾ, ਕਿਉਂਕਿ ਪਾਣੀ ਜਿਹੜਾ ਡਬਾ ਹੋ ਕੇ ਸਿੱਧਾ ਉੱਪਰ ਚਲਾ ਜਾਂਦਾ ਹੈਗਾ। ਉਸ ਤੋਂ ਬਾਅਦ ਇੱਕ ਕਮਰੇ ਚੋਂ ਦੂਜੇ ਕਮਰੇ ਪਾਣੀ ਨਹੀਂ ਆਉਂਦਾ ਹੈਗਾ।
ਜੀ, ਪਰ ਇਹਦਾ ਕਿਹਾ ਸੀਗਾ ਪ੍ਰੈਸ਼ਰ ਨਾਲ ਪੂਰਾ ਪਾਣੀ ਆਏਗਾ, ਕਿਉਂਕਿ ਪਹਿਲਾਂ ਜਿਹੜੀ ਸਮੱਸਿਆ ਆਉਂਦੀ ਸੀਗੀ, ਕਿਆ ਲੱਗ ਰਿਹਾ ਤੁਹਾਨੂੰ ਆ ਰਿਹਾ?
ਨਹੀਂ ਜੀ ਨਹੀਂ, ਹਾਲੇ ਤਾਂ ਉਹੀ ਹੈ, ਕੋਈ ਸਮੱਸਿਆ ਨਹੀਂ ਹੱਲ ਹੋਈ ਹੈ, ਨਾ ਹੀ ਹਾਲੇ ਚਾਰ ਮਹੀਨੇ ਹੋਰ ਹੋਣੀ ਹੈ, ਕਿਉਂਕਿ ਕਮਿਸ਼ਨਰ ਮੈਡਮ ਨੇ ਖੁਦ ਕਿਹਾ ਹੈਗਾ ਕਿ ਚਾਰ ਮਹੀਨੇ ਤੱਕ ਸਾਡਾ ਪ੍ਰੋਜੈਕਟ ਸਮੂਥ ਹੋਏਗਾ। ਲੇਕਿਨ ਫਿਰ ਹਾਲ ਜੋ ਹਾਲਾਤ ਹੈਗੇ ਆ, ਉਹਦੇ ਮੁਤਾਬਕ ਮੈਨੂੰ ਨਹੀਂ ਲੱਗਦਾ ਕਿ ਚਾਰ ਮਹੀਨੇ ਜੀ ਹੋ ਜਾਏ ਕੰਪਲੀਟ। ਸਾਡਾ ਵਾਟਰ ਵਰਕਸ ਦੋ ਜਿਹੜਾ ਹੈਗਾ, ਉੱਥੇ ਜਾ ਕੇ ਤੁਸੀਂ ਜਾ ਕੇ ਫੋਟੋ ਦੇਖੋ, ਹਾਲਾਤ ਦੇਖੋ ਕਿ ਇੰਨੇ ਬਿਹਤਰ ਹੈਗੇ, ਅੰਦਰ ਮੋਟਰਾਂ ਲੱਗ ਰਹੀਆਂ, ਉਹਦਾ ਪਾਣੀ ਗੰਦਾ ਭਰਿਆ ਹੋਇਆ, ਉਹੀ ਪਾਣੀ ਸਾਨੂੰ ਸਪਲਾਈ ਹੁੰਦਾ।
ਇਸ ਵਕਤ ਮੇਰੇ ਨਾਲ ਹੋਰ ਵੀ ਕੁਝ ਜਿਹੜੇ ਹੈਗੇ ਰੈਸੀਡੈਂਟ ਵੈਲਫੇਅਰ ਐਸੋਸੀਏਸ਼ਨ ਤੋਂ ਜਿਹੜੇ ਹੈਗੇ ਆ ਪ੍ਰਧਾਨ, ਉਹ ਮੇਰੇ ਨਾਲ ਮੌਜੂਦ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਜੀ। ਕੀ ਸਮੱਸਿਆ ਆ ਰਹੀ ਜੀ ਤੁਹਾਨੂੰ?
ਸਰ, ਸਮੱਸਿਆ ਹੈ ਜੀ, ਜਦੋਂ ਪ੍ਰੋਜੈਕਟ ਅਧੂਰਾ ਸੀ ਤਾਂ ਇਹਨਾਂ ਨੂੰ ਇੰਨਾ ਉਦਘਾਟਨ ਇੰਨੀ ਜਲਦੀ ਕਰਨ ਦੀ ਕੀ ਲੋੜ ਸੀ? ਪਾਣੀ ਅਜੇ ਕੋਈ ਕਨੈਕਸ਼ਨ ਨਹੀਂ ਹੋਏ ਲਾਈਨਾਂ 'ਚ। ਅੱਜ ਮੈਂ ਦੇਖ ਕੇ ਆਇਆ, ਤਿੰਨ ਗਲੀਆਂ ਅੱਜ ਉਹ ਕਨੈਕਸ਼ਨ ਕਰ ਰਹੇ ਆ। ਪ੍ਰੋਜੈਕਟ ਦਾ ਉਦਘਾਟਨ ਦਾ ਮਤਲਬ ਹੁੰਦਾ ਵੀ ਪ੍ਰੋਜੈਕਟ ਪੂਰਾ ਤਿਆਰ ਹੈ, ਉਹਦੀ ਟਰਾਈ ਹੋ ਚੁੱਕੀ ਹੈ, ਬਸ ਬਟਨ ਦਬਾਣਾ ਹੈ, ਪਾਣੀ ਆਣਾ ਸੀ। ਪਰ ਇੱਥੇ ਬਟਨ ਦਬਾਇਆ, ਪਾਣੀ ਆਇਆ ਹੀ ਨਹੀਂ।
ਬਿਲਕੁਲ ਪਾਣੀ ਬਲਕਿ ਉਲਟ ਗੰਦਾ ਆਇਆ। ਚਲੋ ਗੰਦਾ ਆਇਆ, ਉਹ ਪਾਈਪਾਂ 'ਚ ਅਜੇ ਮਿੱਟੀ ਪਈ ਹੈ ਕਹਿੰਦੇ। ਅਸੀਂ ਐਸਡੀਓ ਨੂੰ ਫੋਨ ਕੀਤਾ ਸੀ, ਉਹ ਕਹਿੰਦੇ ਮਿੱਟੀ ਹੈ, ਉਹ ਨਿਕਲੇਗੀ। ਪਰ ਇਹਨਾਂ ਨੂੰ ਜਲਦਬਾਜ਼ੀ ਕਿਉਂ ਸੀ ਜਦੋਂ ਪ੍ਰੋਜੈਕਟ ਪੂਰਾ ਹੀ ਨਹੀਂ ਸੀ ਅਜੇ? ਸਾਰੀ ਗਲੀਆਂ ਪੱਟੀਆਂ ਪਈਆਂ, ਦੋ ਸਾਲ ਹੋ ਗਏ ਇਹਨਾਂ ਨੇ ਬੁਰਾ ਹਾਲ ਕੀਤਾ ਸ਼ਹਿਰ ਦਾ। ਸੜਕਾਂ ਪੱਟੀਆਂ, ਗਲੀਆਂ ਪੱਟੀਆਂ, ਕੰਪਲੈਕਸ ਫਲੈਟਾਂ ਦਾ। ਉੱਥੇ ਟੈਂਕਰ ਲੈ ਕੇ ਅਜੇ ਵੀ ਪਾਣੀ ਲੈ ਕੇ ਜਾ ਰਹੇ ਬੰਦੇ। ਅੱਜ ਵੀ ਉੱਥੇ ਦੇਖੋ ਟੈਂਕਰ ਲੈ ਕੇ ਜਾ ਰਹੇ ਪਾਣੀ। ਪਾਣੀ ਉਦਘਾਟਨ ਕਰਨ ਦਾ ਮਤਲਬ ਸੀ ਪਾਣੀ ਚਾਲੂ ਹੋਣਾ, ਪਰ ਪਾਣੀ ਚਾਲੂ ਨਹੀਂ ਹੋਇਆ। ਸਾਨੂੰ ਖੁਸ਼ੀ ਸੀ ਵੀ ਸਾਡੇ ਗ੍ਰਹਿ ਮੰਤਰੀ ਸਾਡੇ ਮਨੀ ਮਾਜਰੇ ਸ਼ਹਿਰ 'ਚ ਆਏ ਆ, ਵੀ ਚਲੋ ਚੰਗੀ ਚੀਜ਼ ਦੇ ਕੇ ਜਾਣਗੇ, ਪਰ ਉਹ ਦੇ ਗਏ, ਪਰ ਅੱਗੇ ਪ੍ਰੋਜੈਕਟ ਅਧੂਰਾ ਸੀ, ਉਹਦਾ ਕੋਈ ਫਾਇਦਾ ਨਹੀਂ ਹੋਇਆ ਉਹਨਾਂ ਨੂੰ ਉਦਘਾਟਨ ਕਰਨ ਦਾ। ਪਬਲਿਕ ਨੂੰ ਲੋਲੀਪੌਪ ਦੇ ਗਏ ਬਸ।
ਇਸ ਵਕਤ ਮੇਰੇ ਨਾਲ ਕੁਝ ਲੇਡੀਜ਼ ਵੀ ਆਮ ਅ, ਇੱਥੇ ਮੌਜੂਦ ਹੈਗੀਆਂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿੰਨੀ ਕੁ ਉਹਨਾਂ ਨੂੰ ਸਮੱਸਿਆ ਜਿਹੜੀ ਹੈਗੀ ਫੇਸ ਕਰਨੀ ਪੈ ਰਹੀ। ਤੁਸੀਂ ਕਿੱਥੇ ਰਹਿੰਦੇ ਹੋ ਜੀ?
मैं शांति नगर में रहती हूँ।
ਸ਼ਾਂਤੀ। ਹਾਂਜੀ।
शांति नगर मनीमाजरा में रहती हूँ मैं। और ये जो प्रोजेक्ट अभी अमित शाह जी के द्वारा शुरू किया गया पानी का, सबसे पहले तो बच्चों का ग्राउंड छीन लिया। बच्चों का ग्राउंड छीन के ये प्रोजेक्ट बनाया। चौबीस घंटे पानी देने के लिए बोला गया, पानी का उद्घाटन भी हो गया, पानी आया नहीं। जो आ रहा है वो गंदा आ रहा है। लोग एक दूसरे को पूछ रहे हैं कि जी पानी आ रहा है चौबीस घंटे के लिए? अमित शाह जी गृह मंत्री देश के उद्घाटन कर गए, पानी आ रहा है? लेडीज एक दूसरे को पूछ रही हैं। पानी तो टूटियां पहले से भी सूख गई और इतने जरूरत भी नहीं है पानी की। चौबीस घंटे पानी तो दो घंटे सुबह, दो घंटे दोपहर को, दो घंटे शाम को आ जाए, इतना ही सफिशिएंट है। पानी की वेस्टेज होगी, बिना मतलब लोगों के ऊपर बोझ डाल दिया, किसी की बात सुनी नहीं। अब पानी जो आ रहा है वो गंदा आ रहा है, लोग जाएं तो कहाँ?
ਇਹ ਕਿੱਦਾਂ ਦਾ ਇਸ ਕਰਕੇ ਆ ਰਿਹਾ ਕਿ ਅਧਿਕਾਰੀਆਂ ਦਾ ਕਹਿਣਾ ਹੈ ਕਿ ਮਿੱਟੀ ਮੁੱਟੀ ਫਸ- ਆ- ਵਿੱਚ ਹੈਗੀ ਹੈ।
बेशक मिट्टी फंस गई है, वो तो पाइपें भी पूरी नहीं डाली हुई, काम भी पूरा नहीं है, अधूरा काम है, जल्दबाजी में अ, उद्घाटन कर दिया। आज मैंने देखा पब्लिक हेल्थ डिपार्टमेंट से अ, चार लोग आए हुए थे, वो पूछ रहे थे जी कनेक्शन हो गया, कनेक्शन हो गया? लोग कह रहे थे जी नहीं हुआ, पाइपें नहीं डली। आठ नंबर गली में जाके देखो, वहां पे अभी तक कनेक्शन ही नहीं हुआ। तो जल्दबाजी में उद्घाटन कर दिया, पानी आएगा कहाँ से जब तक कनेक्शन नहीं पूरा हो, पाइपें नहीं पूरी डाली गई।